ਭਾਈ ਆ ਸਾਰੇ ਫੜਾ ਦੇ।
ਲਓ ਵੀ ਆਹ ਪੱਠ ਦਾ ਸੌਦਾ ਚੱਲ ਪਿਆ। ਤੇ ਕੀ ਮੰਗਿਆ ਸੀ ਬਾਈ ਇਹਦਾ? ਕਿੱਧਰ ਗਿਆ ਬਾਈ ਉਹ?
ਔਰ ਆ ਜਾ ਬਈ, ਇੱਥੇ ਆ ਜਾ ਮਾੜਾ।
ਮੇਰੇ ਆਖੇ ਲੱਗ, ਮੈਨੂੰ ਪਤਾ।
ਉਹ ਨਹੀਂ ਮਹਿੰਗੀ ਹੁੰਦੀ ਕੀ, ਲੈ, ਕੱਢ ਤੂੰ ਪੈਸੇ। ਉਹ ਨਹੀਂ ਹੁੰਦੀ ਮਹਿੰਗੀ, ਕੱਢ ਕੱਢ ਕੱਢ।
ਕਪਤਾਨ ਲੈਂਦਾ ਪੱਠ। ਆਪਣੀ ਆ ਬਾਈ? ਕੀ ਮੰਗਿਆ ਸੀ ਵੀਰੇ? 6000। 6000।
ਬਾਈ ਨੂੰ ਫੜਾ।
ਫੜ ਲਾ ਬਸ, ਫੜ ਲਾ, ਫੜ ਲਾ, ਤੈਨੂੰ ਦੱਸਤਾ।
ਗਿਣ ਗਿਣ ਲੈ।
ਗਿਣ ਲਾ, ਗਿਣ ਲਾ ਕੋਈ।
ਫੜ ਲਾ, ਜੇ ਸਹੀ ਤੇਰਾ ਤੋਂ ਕਰਾ ਤਾ।
ਲਓ ਵੀ ਸੌਦਾ ਹੋ ਗਿਆ।
ਕੋਈ ਕਹਿ ਦੇ ਘੱਟ ਚ।
ਕਿੰਨੇ ਕਰਤੇ ਸਰ?
ਠੀਕ ਆ, ਓਕੇ, 3500।
ਕਿੰਨੇ ਕਰਤੇ ਜੀ? ਬਹੁਤ ਵਧੀਆ ਸੌਦਾ ਕੀਤਾ ਜੀ, ਬਹੁਤ ਬਹੁਤ ਧੰਨਵਾਦ।
ਉਵੇਂ ਮੈਂ ਕਿਹਾ ਫੜਾ ਦੇ।
5-700।
ਨਹੀਂ, ਸਹੀ ਆ, ਸਹੀ ਆ।
ਸਾਈ ਵੀ ਨਹੀਂ ਪਾਈ
ਬੰਦਾ।
ਹਾਂ, ਜੇ ਕੋਈ 2-300 ਇਹਨੂੰ ਨਾ ਬਚਿਆ ਤਾਂ ਫਿਰ ਇਹਨੂੰ ਦੇਣ ਦਾ।
ਇਹਨੂੰ ਵੀ।
ਲਓ ਜੀ, ਪੂਰਾ 3500 ਰੁਪਏ ਦਾ।
ਬਿਲਕੁਲ ਸਹੀ। ਨਹੀਂ।
ਆਹ ਪੱਠ ਦੇਸੀ ਪੱਠ ਆ। ਕਿਹੜਾ ਪਿੰਡ ਆ ਬਾਈ ਆਪਣਾ?
ਸਾਦਕ।
ਲੈ ਵੀਰ ਸਾਦਕ ਤੋਂ ਆਏ ਆ।
ਤੁਹਾਡੇ ਪੱਠਾਂ ਤਿੰਨੇ ਭੜਕਾ ਦੇ, 10-10 ਮਿੰਟ ਰੁਕੋ ਤੁਸੀਂ ਮਾੜਾ ਜਿਹਾ।
ਬਹੁਤ ਵਧੀਆ ਸੌਦਾ ਹੋਇਆ। ਹਾਂਜੀ, ਪੱਠ ਖੀਰੀ ਆ ਇਹ ਬਾਈ?
ਦੰਦ ਵੇਖ ਕਪਤਾਨ, ਦੰਦ ਵੇਖ।
ਬੰਦ ਆ ਉੱਤੇ।
ਦੰਦ ਵੇਖ ਲਾ।
ਲਓ ਵੀ ਪਰਲੀ ਪੱਠ ਜਿਹੜੀ ਆ, ਇਹ ਬਾਈ ਖੀਰੀ ਆਂਦਾ।
ਖੀਰੀ।
ਆਹ ਪੱਠ ਚਿੱਟੀ ਅੱਖ ਦੀ ਆ, ਕੰਨ ਕੁੰਨ ਬਹੁਤ ਚੰਗਾ।
ਚੱਕਰ ਨਹੀਂ। ਆ ਕਿੰਨੇ ਦੀ ਹੈ?
ਇੱਕ ਮਿੰਟ।
ਕਪਤਾਨ, ਕੀ ਲਾਇਆ ਇਹਦਾ?
ਇਹਦੇ ਪੈਸੇ ਦੱਸਾਂ ਤਾਂ ਸਹੀ।
ਦੱਸੋ ਬਾਈ ਕੀ ਮੰਗਿਆ ਉਹਦਾ। ਇਧਰਲੇ ਪਾਸੇ ਆ ਸਾਹਮਣੇ।
ਕਿੰਨੇ ਦੀ ਹੈ?
ਸਾਹਮਣੇ ਆ ਜਾ।
ਪੈਸੇ ਸਹੀ ਸਹੀ ਦੱਸੋ ਜੀ।
ਬਾਹਰ ਕੱਢ ਲੈ।
ਇਹ ਵੀ ਬਾਈ ਸਾਦਕ ਵਾਲੇ ਦੀ ਪੱਠ ਵੀ।
ਤੈਨੂੰ ਬਾਹਰ ਲਿਆ।
ਕਰ ਪੱਠ ਨੂੰ ਰੇ।
ਲੈ ਲਈ, ਲੈ ਲਈ, ਤੂੰ ਪਹਿਲਾਂ ਆ, ਇਹਦੇ ਨਾਲ ਕਰ ਲੈ।
ਕਿੰਨੇ ਪੈਸੇ ਕੋਈ ਮਾਰ ਲੈਂਦੇ ਆ।
ਉਰੇ ਆ ਤੂੰ, ਇੱਧਰ ਆ। ਜਾਏ ਕਰ ਗੱਲ।
ਕੀ ਮੰਗਿਆ ਕੀ ਆ ਬਾਈ ਇਹਦਾ?
ਕੀ ਮੰਗਦੇ ਆ ਬਾਈ ਜੀ ਇਹਦਾ?
ਆਉਂਦੇ ਆ ਜੀ, ਇੱਕ ਮਿੰਟ।
ਠੀਕ ਆ, ਸਲਾਹ ਕਰਦੇ ਆ ਜੀ।
ਲਓ ਵੀ ਸਲਾਹ ਮਸ਼ਵਰਾ ਕਰੀ ਜਾਂਦੇ ਆ ਬਾਈ ਹਰੀ।
ਕਿੰਨੇ ਮੰਗਣੇ ਆ, ਹਜੇ ਸਲਾਹ ਬਣਾ ਰਹੇ ਵੀ ਕਿੰਨੇ ਮੰਗੇਗੇ। ਹਨਾ ਕਪਤਾਨ? ਇੱਧਰ ਨੂੰ ਕਪਤਾਨ ਨੂੰ ਉਰਲੇ ਪਾਸੇ ਕੱਢ ਬੱਕਰੀ ਨੂੰ। ਉਰਲੇ ਪਾਸੇ ਕੱਢ ਲਾ ਉਹਨੂੰ।
ਰੱਸੇ ਦੇ ਪੈਸੇ ਅੱਡ ਲੱਗਣਗੇ ਨਾਲੇ, ਮੈਂ ਤੈਨੂੰ ਦੱਸਤਾ।
ਰੱਸਾ ਸਪੈਸ਼ਲ ਪਾ ਕੇ ਦਿੱਤਾ ਤੈਨੂੰ। ਹਾਂ, ਉਹ ਇੱਧਰ ਲਿਆ ਕੱਢ ਕੇ ਇਹਨੂੰ। ਇੱਥੇ ਇੱਥੇ ਖਲਿਆਰ ਇਹਨੂੰ।
ਉਹ ਨਹੀਂ ਹੈ ਬਾਈ ਸਾਹਿਬ।
ਆਹ ਨਾ।
ਲਓ ਜੀ, ਇਹਦਾ ਸੌਦਾ ਚੱਲੀ ਜਾਂਦਾ।
ਆਜ ਦੋਸਤੋ।
ਬਾਈ ਕਰਦੇ ਆ ਰਾਏ ਆ ਇਹਦਾ ਜੀ।
ਇਹਦਾ ਸੌਦਾ ਚੱਲੀ ਜਾਂਦਾ।
ਬੀਟਲਾ।
ਪੱਠ ਨਸਲ ਵਾਲੀ ਹੈ।
ਪੂਰੀ ਪੂਰੀ।
ਕੱਟ ਵਾਲੀ ਨਹੀਂ, ਬਰੀਡ।
15,000 ਮੰਗਦਾ ਬਾਈ।
ਮੁੱਲ ਕੀਤਾ ਬਾਈ ਨੇ।
ਕਿਵੇਂ ਹੱਸਦਾ ਹੁਣ ਲਾ ਕੁਛ।
ਚੱਲ ਕੋਈ ਲਾ ਦੇ ਪੈਸੇ ਤੂੰ, ਬਰੀਡ ਮੁੱਲ ਲਾਉਣਾ ਹੈ ਤੇ ਕਪਤਾਨ, ਬਰੀਡ ਮੁੱਲ ਲਾਉਣਾ ਹੈ।
ਹਾਂ, ਨਸਲਦਾਰ ਹੈ ਪੱਠ।
ਤਾਂ ਕਾਟੂ ਮੁੱਲ ਲਾਊਗਾ ਹੱਥ ਰੱਖ ਕੇ।
ਇਹਦਾ ਕਾਟੂ ਮੁੱਲ ਆ।
ਚਲੋ ਕਾਟੂ ਵਾਲੀ ਉਹਨੇ ਕਾਟੂ ਦੇਤੀ
ਉਹ ਆਂਹਦਾ ਤੂੰ ਦੱਸ ਦੇ ਅਖੇ।
5.5 ਕੀ? ਨਹੀਂ, ਇੰਨੇ ਦੀ।
ਪੂਰੇ 6000 ਦੀ।
ਨਹੀਂ।
ਹੈਂ?
ਨਹੀਂ।
ਦੇਖ ਲਾ।
ਇੰਨੀ ਦੀ ਪੱਠ ਨਹੀਂ ਨਾ ਉਹਨੂੰ ਵੀ ਦੇ।
ਪੂਰੇ 6 ਦੀ। ਨਹੀਂ।
ਚੱਲ ਦੱਸ ਫਿਰ ਤੂੰ ਦੱਸ।
ਲਿਆ ਉਰੇ ਫੜਾ ਉਰੇ 1200।
ਤੂੰ ਵੀ ਦੱਸ ਕਿੰਨੇ ਦੀ ਦੇਂਗਾ, ਅਖੀਰ ਛੱਡ ਕੇ ਦੱਸ।
ਥੋੜਾ ਫਿਰ ਤੂੰ ਵੀ 15 ਤੋਂ।
ਲੈ ਕੱਢ।
15 ਤੋਂ ਤਾਂ ਵੇਖ ਲਈ ਪੱਠ ਸੀ, 15 ਤੋਂ ਥੱਲੇ ਆ ਫਿਰ।
ਕਿੰਨੇ?
ਫੜ ਤਾਂ ਸੀ ਤੂੰ। ਉਹ ਫੜ ਕੇ ਦੱਸ ਦੇ, ਕੋਈ ਨਹੀਂ। ਆਪਾਂ ਕਿਹੜਾ ਦਈ ਜਾਂਦੇ ਆ।
ਆਪਾਂ 6200 ਰੁਪਏ ਦੀ। ਨਹੀਂ। ਹੈ ਜਾਂ ਪੂਰੇ ਪੈਂਟ ਦੀ।
ਨਾ, ਨਾ, ਨਹੀਂ।
ਠੀਕ ਹੈ।
ਇੰਨੇ ਦੀ ਨਹੀਂ।
ਹੈਂ? ਨਹੀਂ।
ਪੱਠ ਵੀ ਸ਼ੌਕੀਨ ਪੱਠ ਹੈ।
ਉਹ ਦੇਣੀ ਕਿੰਨੇ ਦੀ ਹੈ ਯਾਰ? ਵੱਡੇ ਭਾਈ, ਦੇਣੀ ਕਿੰਨੇ ਦੀ ਹੈ? ਵੇਚਣੀ ਕਿੰਨੇ ਦੀ ਹੈ?
ਛੰਡ ਕੇ ਦੱਸ ਸਾਰਾ ਕੁਝ।
ਇੱਕੋ ਹੀ ਦੱਸ ਦੇ, ਵਜਨ ਤਾਂ ਉਨਾ ਕੀ ਹੈ ਯਾਰ।
ਕਿੰਨੇ ਦੀ ਛੱਡਣੀ ਹੈ?
ਤੇ ਹੁੰਦੇ
ਉਹ ਵੀਰ ਜੀ, ਕਿੰਨੇ ਦੀ ਛੱਡਣੀ ਹੈ? 7500 ਦੀ ਦਿਓ।
ਨਹੀਂ, ਨਹੀਂ।
ਵੇਖੀ ਜਾ।
ਨਹੀਂ, ਹੁਣ 1000 ਪਾਤਾ, ਸਿੱਧਾ ਹੀ ਪਾਤਾ ਯਾਰ ਹੁਣ।
ਹਾਂ, ਨਹੀਂ, ਸਹੀ ਆ, ਫਿਰ ਉਹਨੂੰ ਪਤਾ।
ਮੁੱਲ ਜਮਾ ਸਿਰੇ ਦਾ।
ਪਤਾ ਉਹਨੇ, ਜੇ ਕੋਈ ਭੱਜੂਗਾ ਤਾਂ ਅਗਲਾ ਖੜਾ।
ਨਹੀਂ ਲੈਣਗੇ ਕਾਲੇ, ਪਤਾ ਤਾਂ ਹੁਣ ਕਾਲੇ ਨੂੰ ਠੋਕਦੇ ਆ।
ਕਾਲੇ ਦਾ ਦੇ ਠੋਕੇ ਆ।
ਇਹਨੂੰ ਦੇ ਲੈਣਾ ਨਹੀਂ।
ਲੈ ਫੜ ਯਾਰ, ਬੋਹਣੀ ਕਰਦੇ ਆ।
ਲੈ ਚੱਕ ਲੈ।
ਚੱਕ ਦੇ।
ਜੇ ਕਪਤਾਨ ਲਈ ਲੈ ਚੱਕ।
ਦੇ।
ਆਪਾਂ ਕੱਚੀ ਗੱਲ ਨਹੀਂ ਕਰਨੀ। ਬਾਈ ਨੂੰ ਪਤਾ ਹੈਗਾ ਆਪਣਾ।
ਨਹੀਂ, ਸਹੀ ਹੈ।
ਲੈ ਵੀ ਕਾਲੇ ਨੇ ਲਾਤਾ 7500 ਰੁਪਈਆ ਤੇ ਪੈਸੇ ਜਾਇਜ਼ ਆ।
ਬਣਾ ਗੱਲ ਤੂੰ ਘੁੰਮੇ।
ਸਹੀ ਆ ਬਾਈ,
ਤੈਨੂੰ ਪਤਾ ਨਹੀਂ, ਤੂੰ ਬਿਨਾਂ ਪੁੱਛੇ ਲੈ ਲੈਣਾ ਹੁੰਦਾ।
ਸਹੀ ਆ, ਸਹੀ ਆ।
ਬਸ ਕਹਿ ਤਾ। 2, 3, 4, 5, 6, 7। ਆਪਾਂ ਨਹੀਂ ਉਹਨੂੰ ਪਤਾ, ਆਪਾਂ ਨਹੀਂ ਗਲਤ ਗੱਲ ਮੁੱਲ ਕਰੀ। ਸਾਰੇ ਬੰਦਿਆਂ ਨੂੰ ਪਤਾ।
ਜੇ ਤੂੰ ਦੋ ਲੈਣੇ, ਦੋਵਾਂ ਦਾ ਕਰ ਲੈਣੇ ਇਕੱਠਾ।
ਦੋ ਕਰਦੇ ਭਾਵੇਂ ਜਿੰਨੇ।
ਇਹਦਾ ਤਾਂ ਨਿਬੜਨ ਦਿਓ ਜੀ, ਇਹਦਾ ਤਾਂ ਨਿਬੜਿਆ। ਲੈ ਵੀ ਆ ਮੂਹਰੇ ਆ ਜਾ, ਪੈਸੇ ਗਿਣ।
ਉਹਨਾਂ ਨੂੰ ਵੀ ਪਤਾ, ਹਰ ਇੱਕ ਮੰਡੀ ਦਾ ਕੰਮ ਹੀ ਆਪਣਾ।
ਪੂਰਾ ਵਜਨ ਦਾ ਮੁੱਲ ਤੈਨੂੰ ਮਿਲ ਗਿਆ। ਰੱਖਣ ਵਾਲਾ 1000 ਰੁਪਇਆ ਵੱਧ ਪਾ ਰਿਹਾ।
ਨਹੀਂ, ਪੱਠ ਸ਼ੌਕੀਨ ਕਰਕੇ ਮੁੱਲ ਲਾਇਆ।
ਪੱਠ
ਉਹ ਯਾਰ, ਸ਼ੌਕੀਨ ਤਾਂ ਤਾਈ 1000 ਵੱਧ ਭਰਤਾ।
ਤਾਈਆਂ 1000 ਵੱਧ ਭਰਤਾ।
ਤੇ ਕੱਟਣ ਵਾਲਾ 6.5 ਤੋਂ ਵੱਧ ਨਹੀਂ ਲੈਂਦਾ, 7500 ਰੁਪਇਆ।
ਖੁਸ਼ੀ ਨਾਲ ਲੈਣੀ।
ਖੁਸ਼ੀ ਨਾਲ
ਮੁੱਲ ਪੂਰਾ ਲਾਇਆ ਮੁੱਲ।
ਜਮਾ ਸਹੀ ਆ, ਕੁਛ ਨਹੀਂ ਪਾਇਆ ਤੂੰ। ਜਮਾ ਸਹੀ ਆ।
ਜਿਹੜੇ ਮੰਜੀ ਬੱਕਰੀ ਨੂੰ ਪੁੱਛ ਲੈ।
ਜਿਹਨੂੰ ਮਰਜ਼ੀ ਦਿਖਾ।
ਪੱਠ ਵੀ ਵੇਖ ਸ਼ੌਕੀਨ।
ਉਹ ਪੱਠ ਨੂੰ ਤੂੰ ਵੇਖੀ ਜਾ, ਪੈਸੇ ਅਸੀਂ ਵੇਖੀ ਜਾਂਦੇ ਆ।
ਆਹੋ।
ਪੱਠ ਤੂੰ ਵੇਖੀ ਜਾ, ਪੈਸੇ
ਸ਼ੌਕੀਨ ਕਰਕੇ 1000 ਰੁਪਇਆ ਵੱਧ ਦੇਤਾ ਤੁਹਾਨੂੰ, ਹੋਰ ਕਾਹਦੀ ਗੱਲ?
ਪੈਸੇ ਨਾ ਮੋੜੀਂ ਹੁਣ। ਇੱਕ ਕਾਲਿਆ ਮੈਂ ਫੈਸਲਾ ਕਰ ਦਿਆਂ।
ਇੱਕ ਇੱਕ ਵਾਰ ਨਿਬੇੜ ਦੇ।
ਫੈਸਲਾ ਕਰਦੇ ਇੱਕ ਛੋਟਾ ਜਿਹਾ ਮੰਨੇ ਤਾਂ।
ਲਿਖਾਈ ਵਾਲੀ ਹੈ
ਬਸ ਲਿਖਾਈ ਇਹ ਕਰਾ ਆਪ ਤੂੰ ਕਰਾ ਦੀਂ ਬਸ। ਰੱਖ ਲਾ ਬਈ, 200 ਰੁਪਿਆ ਹੋਰ ਪਾਤਾ।
ਉਹਦਾ ਵੀ ਬਾਹਲਾ ਜੇਬ ਚ ਕਹਿ
ਲਿਖਾਈ ਉਹਦੇ ਸਰ।
ਪਾ ਜੇਬ ਚ ਬਾਈ।
ਅਸੀਂ ਵੀ ਉਹ ਭਾਈ ਭਗਤ ਦੇ ਕੋਠੇ ਗੁਰੂ ਕਿਉਂ ਆਏ ਆ ਬਾਈ।
ਹਾਂ ਹਾਂ, ਲਿਖਾਈ ਇਹਨਾਂ ਦੀ ਆ।
ਲਿਖਾਈ ਆਪਣੀ ਆ।
ਬਾਈ ਸਹੀ ਆ ਯਾਰ ਬਾਈ।
ਪਰਚੀ ਆ।
ਬਿਲਕੁਲ ਸਹੀ ਆ, ਅੱਖ ਹੀ ਨਹੀਂ ਮੋੜੀ ਉਹਨੇ ਆਪਣੀ, ਪੂਰੇ ਕੱਸ ਕੇ ਪੈਸੇ ਲਾਏ ਉਹਨੇ ਪਹਿਲਾਂ ਹੀ।
ਸਹੀ ਲਾਇਆ ਪੈਸੇ ਯਾਰ, ਸਹੀ ਲਾਇਆ।
ਕਾਲਾ ਕੋਠਾ ਗੁਰੂ ਇਹਦਾ।
ਆ ਵੀ ਕਾਲੇ ਨੇ ਲੈ ਲਈ ਕੋਠੇ ਗੁਰੂ ਕੇ ਵਾਲੇ ਨੇ। ਤੇ ਦੂਜੀ ਪੱਠ ਦਾ ਸੌਦਾ ਵੀ ਤੁਹਾਨੂੰ ਦਿਖਾਉਣੇ ਆ, ਨਾਲ ਹੀ ਆ ਬਾਈ। ਆਹ ਪੱਠ ਇਸੇ ਵੀਰ ਕੋਲ ਆ, ਚਾਰ ਦੰਦ ਆ ਬਾਈ ਇਹ?
ਚੌਗੀ ਆ।
ਚਾਰ ਦੰਦ ਆ ਪੱਠ।
ਇਹ ਚਾਰ ਦੰਦ ਆ, ਉਹ ਦੋ।
ਕੰਨ ਕੁੰਨ ਇਹਦਾ ਵੀ ਚੰਗਾ ਤੇ ਪਰ ਚਾਰ ਦੰਦ ਆ ਇਹ।
ਇਹ ਚੌਗੀ ਆ।
ਚਲੋ ਇਹ ਦੂਜੇ ਪਾਸੇ ਲਾ ਲਾਂਗੇ।
ਕਰ ਉਹਨਾਂ ਨਾਲ ਨਿਬੇੜ ਅਸੀਂ ਆਏ ਆ।
ਕਰ ਲੈਂਦੇ, ਕਰ।
ਕਿਉਂ ਕਾਲੇ, ਇਹ ਦੂਜੇ ਪਾਸੇ ਲਾ ਦਿਆਂਗੇ ਫਿਰ।
ਉਹ ਵਿੱਚੇ ਹੀ ਪੱਟੀ ਦੇ ਪਾ ਦੇਂਗੇ, ਕਿਉਂ ਕਰੀਏ ਗੱਲ?
ਇਹੀ ਗੱਲ ਆ।
ਦੋ ਮਾੜੇ ਆ, ਚਾਹੀ ਵੜਦੇ ਆ ਯਾਰ।
ਹਾਂ।
ਲੈ ਵੀ ਲਗਾਤਾਰ ਸੌਦੇ ਉੜਤੋਂ ਉੜਤੀ ਹੋਈ ਜਾਂਦੇ ਆ।
ਆ ਬੱਕਰੀ ਵੀ ਠਾ
ਥਾਈ ਬਾਈ ਬੱਕਰੀ ਵੀ ਆ।
ਤੀਜਾ ਵੀ ਆਉਣ ਦੇ ਵਿੱਚ ਬੱਕਰੀ ਦਾ ਵੀ।
ਉਹ ਪੁੱਠੀ ਉੱਠਦੀ ਆ, ਇਹ ਉੱਠਣਾ ਨਹੀਂ, ਕਲਾਲੀ ਹੋ ਗਈ।
ਦੰਦ ਵੇਖੀ ਕਸਿਆ ਕਿਵੇਂ, ਮੂੰਹ ਵੇਖੀ ਦੰਦ ਬੜੇ।
ਪੱਠ ਦਾ ਨਵੇੜੋ ਬਾਈ ਪਹਿਲਾਂ। ਕੀ ਮੰਗਿਆ ਬਾਈ?
ਦੰਦ ਹੀ ਨਹੀਂ ਹੈ ਵੈਸੇ। ਕਿੰਨੇ ਪੈਸੇ ਪੜਦੇ ਕਹਤੇ?
ਕੀ ਮੰਗੇ ਵੀਰੇ?
ਨਹੀਂ, ਉਹ ਪਰਲੀ ਲੈਣਾ ਹਲੇ ਮੈਂ ਤਾਂ।
ਮੰਗਿਆ ਕੀ ਆ ਪੱਠ ਦਾ?
ਉਹ ਤਾਂ ਉਹਦਾ ਵੀ 16 ਮੰਨਦਾ ਮੰਗਿਆ।
ਇੱਧਰ ਵੇਖ ਪੱਠ।
ਹਾਂ, ਇਹਦਾ 12 ਮੰਗਿਆ। ਆ ਲੈ ਫੜ ਇਹਦਾ। ਫੜ, ਕਰੋ ਹੱਥ।
ਤੂੰ ਜਿੱਥੇ ਆਣਾ ਉੱਥੇ ਰੌਲਾ ਪਾ।
ਬਾ ਕਾਲਿਆ, ਪੱਕੇ ਪੈਸੇ ਫੜਾ ਦੀ।
ਬਸ ਹਾਂ, ਬੋਲੀ ਨਾ।
ਚਾਰ। ਉਹਦਾ 16 ਮੰਗਿਆ ਸੀ, 75 ਦੀ ਲਈ, ਇਹਦਾ 12 ਮੰਗਿਆ, ਕਿੰਨੇ ਦੀ ਲੈਵਾਂ ਹੁਣ?
ਬਸ ਉਸ ਢੰਗ ਨਾਲ ਇਹ ਲੈ।
ਨਹੀਂ, ਉਹ ਢੰਗ ਤੱਕ।
ਉਸੇ ਹਿਸਾਬ ਨਾਲ ਲੈ ਲਾ, ਜੇ ਉਸ ਢੰਗ ਨਾਲ ਘਟਾ ਕੇ ਜਿੰਨੀ ਕੁ ਉਹ ਘਟੀ ਆ।
6 ਪੈਸੇ ਨਾ, ਗਲਤ ਗੱਲ ਆ, ਚਾਰ ਦੰਦ।
ਸਹੀ ਆ।
ਜੇ ਤੁਸੀਂ ਦੇ ਦਿਓ ਚਾਰ ਦੰਦ ਉਹ ਪਰ ਲਈ।
ਸਹੀ ਆ।
ਚਾਰ ਦੰਦ ਦਾ ਬਈ ਉਸੇ ਢੰਗ ਨਾਲ ਸੌਦਾ ਕਰ। ਕਾਰਨ ਪਤਾ ਕੀ ਆ?
ਹਾਂ, ਪੀਣ ਵਾਲਾ, ਪੀਣ
ਵੀ ਚਾਰ ਦੰਦ ਤਾਂ ਦੂਜੇ ਕੰਮ 'ਚ ਹੀ ਜਾਊਗੀ।
ਨਹੀਂ ਨਾ।
ਜੇ ਖੀਰੀ ਆ ਤਾਂ ਖੀਰੀ ਦਾ 100 ਕੁਛ ਅਗਲਾ ਵੇਂਦਾ।
ਖੀਰੀ ਹੁੰਦੀ 75 ਦੀ ਵੀ ਲੈਂਦਾ ਮੈਂ।
ਹਾਂ।
ਕਹਿ ਕੇ ਨਹੀਂ ਮੁੱਕਰ।
ਹੁਣ ਕੀ ਦਿੱਤਾ ਤੂੰ?
65।
65 ਦੇ ਦਿੱਤਾ।
ਰੱਖ ਲਾ ਬਾਈ ਫਿਰ।
ਨਹੀਂ ਨਹੀਂ,
ਮੈਂ ਗਲਤ ਫੜਾਉਂ ਤਾਂ ਕੀ ਫਾਇਦਾ ਗੱਲ ਦਾ?
ਨਹੀਂ, ਇੰਨੇ ਦੀ ਨਹੀਂ। ਜਾਂ ਫਿਰ ਲਿਖਾਈ ਕਰਾ ਦੀ। ਕੱਦ ਵੇਖ ਕਿੱਡਾ।
ਉਹ ਕਾਦੋ ਖੀਰੀ ਆ, ਉਹ ਚੋਗੀ ਆ।
ਕੱਦ ਨਹੀਂ ਕਰਨਾ ਬਈ ਹੁਣ।
ਦੰਦਾਂ ਦਾ ਵੀ ਫਰਕ ਆ, ਉਹ ਚਾਰ ਦੰਦ ਆ, ਦੋ ਦੰਦ ਆ।
ਉਹਦਾ ਕੰਨ ਵੀ।
ਉਹ ਸ਼ਕੀਨ ਆ ਬਾਈ।
ਤੇਰੀ ਸ਼ਕੀਨ ਕਰਕੇ ਹੀ ਲੈਨੇ ਆ ਸੋਨਾ।
ਸ਼ਕੀਨ ਕਰਕੇ ਪੈਸੇ ਲਾ ਰਿਹਾ, ਮੀਟ ਮੁੱਲ ਨਹੀਂ ਲਾ ਰਿਹਾ।
ਚਿੱਟੀਆਂ ਅੱਖਾਂ।
ਤੂੰ ਐ ਕਰ ਯਾਰ, 500 ਲੈ ਪੂਰੇ ਕਰ।
ਪੂਰੇ ਕਰ। ਪੂਰੇ ਕਰ ਯਾਰ।
ਦੇ ਦੇ ਉਰੇ।
ਕਰ ਪੂਰੇ ਯਾਰ।
ਫੜਾ ਉਰੇ।
ਕਿੰਨੇ?
ਚੱਕ ਬਈ।
ਮੈਂ ਮੋੜਦਾ ਨਹੀਂ, ਮੇਰਾ ਇੱਕ ਪਸ਼ੂ ਦਾ ਕੰਮ ਨਹੀਂ, ਮੈਂ ਮੋੜਦਾ ਨਹੀਂ।
ਉਹ ਬਹੁਤ ਵੱਡਾ ਵਪਾਰੀ ਆ ਇਹ, ਬਹੁਤ ਖਰੀਦਦਾਰੀ ਕਰਦਾ। ਅਸੀਂ ਇਹਦੇ ਕੋਲੇ ਹੁੰਨੇ ਆ।
ਦੋ ਦੰਦ ਆ, ਚਾਰ ਦੰਦ ਆ, 10 7000 ਦੇ ਦੇਈ ਜਾਂਦਾ, ਹੋਰ ਤੈਨੂੰ ਕੀ ਦੇ ਦਿਓ?
ਇਹਨਾਂ ਬਾਈਆਂ ਨੂੰ ਪਤਾ ਹੈਗਾ।
ਮੈਂ ਤਾਂ ਕਹੀ ਨਾ ਫੜ ਲੈ।
ਅਸੀਂ ਤਾਂ ਇਹਨਾਂ ਦੇ ਮੂੰਹ ਨੂੰ ਇੱਥੇ ਮੰਡੀ ਆਉਣਾ ਪਤਾ।
ਬਿਲਕੁਲ ਬਿਲਕੁਲ।
ਨਹੀਂ ਨਹੀਂ ਨਹੀਂ, ਕਾਪੇ ਤੇ ਹੋਊਗੀ ਗੱਲ।
ਤੇਰਾ ਵਿੱਚ
ਲਿਖਾਈ ਤੇਰੀ ਹੈ।
ਲਿਖਾਈ ਉਹਦੀ ਆ ਬਾਈ, ਲਿਖਾਈ ਤੇਰੇ ਸਿਰ।
ਠੀਕ ਹੈ, ਉਹ ਹੋ ਗਿਆ, ਹੋ ਗਿਆ, ਉਹ ਠੀਕ ਹੈ।
ਹੋਰ ਕਿਹੜਾ ਕੁਛ ਉਹ ਵੀ ਦੱਸੋ, ਬੱਕਰੀ ਦੀ ਆ ਜਿਹੜੀ ਉਹ ਬਾਈ ਜੀ, ਉਹ ਕਾਲੀ ਵੀ ਦੱਸੋ।
ਐਵੇਂ ਤਾਂ ਨਹੀਂ।
ਹੋਰ ਪਵਾ 500 ਪੂਰੀ ਕਰਤੀ ਆਵੇ ਸੱਤ ਦੀ ਆਪਾਂ।
ਮੈਂ ਮੋੜਦਾ ਨਹੀਂ।
ਲਿਖਾਈ ਉਹਦੀ ਕਰਾ ਦੇ।
ਟਰਾਈ ਕਰਦਾ ਯਾਰ।
ਬਾਈ ਹੁਣ ਪੈਸੇ ਪੂਰੇ ਲਾਇਆ।
ਬਾਈ ਰੱਖ ਲੈ ਚੁੱਪ ਕਰਕੇ ਯਾਰ, ਅਸੀਂ ਤੈਨੂੰ ਰਾਇ ਗੱਲ ਤੇਰੇ ਸਾਡਾ ਮਸੇਰ ਨਹੀਂ ਇਹ ਤੇ ਤੂੰ ਦੁਸ਼ਮਣ ਨਹੀਂ ਸਾਡਾ।
ਆ ਜਾ ਹੁਣ ਦੂਜੀ ਕਾਲੀ ਪੱਠ ਤੇ ਆ ਜਾ।
ਲਓ ਵੀ ਕਿੰਨੇ ਕਿੰਨੇ ਦਾ ਹੋ ਗਿਆ ਬਾਈ ਕਾਲੇ?
7000 ਦਾ।
ਲਓ ਵੀ 7000 ਦਾ ਸੌਦਾ ਡਨ ਹੋ ਗਿਆ। ਪੱਠ ਤੁਹਾਨੂੰ ਦੁਬਾਰਾ ਦਿਖਾ ਦਿੰਦਾ। ਕਾਲਾ ਗੁਰੂ ਕਾ ਕੋਠੇ ਵਾਲਾ ਬਾਈ ਅੱਜ ਛਾ ਗਿਆ ਇੱਥੇ। ਹੋਰ ਵੀਰੇ ਕੀ ਹਾਲ ਚਾਲ ਆ? ਲਓ ਚਾਰ ਦੰਦ ਆ ਪੱਠ ਤੇ ਪੂਰੇ 7000 ਦੀ ਲੈ ਲਈਏ।
ਆਉਣ ਦੇ ਮਾਲ।
ਕਿਉਂ ਬਾਈ ਕਾਲੇ, ਪੈਸੇ ਦੇਤੇ ਬਾਈ?
ਦੇ ਦੇ, ਦੇ ਦੇ।
ਠੀਕ ਆ ਬਾਈ।
ਉਹ ਦੱਸ ਯਾਰ, ਲਿੱਸੀ ਜੀ ਬੱਕਰੀ ਆ।
ਲਓ ਬਾਈ, ਬਾਈ ਆ ਹੁਣ ਹੋਰ ਸੌਦਾ ਕਰ ਬਾਈ ਨਾ ਆ ਗਿਆ।
ਤੇਰਾ ਮੈਂ
ਲਓ ਵੀ ਮਿੱਤਰੋ, ਆ ਤੀਜਾ ਸੌਦਾ ਕਾਲੇ ਦਾ ਲਗਾਤਾਰ, ਤੀਜੇ ਸੌਦੇ ਦਾ ਤਿਆਰੀ ਹੋ ਰਹੀ ਆ।
ਹੋਈ ਪਈ ਹੈ।
ਛੇ ਦੰਦ ਹੋਈ ਪਈ ਆ, ਪਹਿਲਾਂ ਸੂਈ ਵੀ ਆ ਮੈਨੂੰ ਲੱਗਦੀ ਇਹ।
ਚੱਲ ਆਉਣ ਦੇ, ਇਹਨੂੰ ਵੀ ਆਉਣ ਦੇ, ਲਾ ਦੇ ਬਾਈ ਤੇਰੀ।
ਲਓ ਵੀ ਸ਼ਕੀਨ ਆ ਪਾਠੇ ਵੀ।
ਆ ਜਾਓ ਜੀ, ਉਹਨਾਂ ਨਾਲ ਤਾਂ ਘੱਟ ਜਾਊਗੀ ਇਹ। ਲਾਇ ਦੇ ਵੀ ਗਣਾ ਜਾ।
ਚੱਲ ਬੋਲਣ ਦੇ।
ਕਾਲਿਆ ਬੰਬ ਕੱਢੀ ਹੋਣਾ ਅੱਜ ਤਾਂ ਹੈ।
ਕਿੱਥੇ ਬੰਦੇ ਅੱਲਾ ਬਾਈ।
ਸਾਨੂੰ ਪਤਾ ਹੁੰਦਾ ਇਹਦਾ। ਓ ਬਾਈ, ਕੀ ਮੰਗਿਆ ਇਹਦਾ?
ਕੀ ਮੰਗਿਆ?
ਉਹ ਕੱਟੇ ਜਾਣਗੇ ਤਾਂ।
ਕੀ ਮੰਗਿਆ ਬਾਈ ਇਹਦਾ?
ਉਹ ਬਸ ਉਹੀ ਕਹਿਣ ਦਿੰਦੇ ਆ ਯਾਰ, ਤੁਸੀਂ ਕਰਦੇ ਸੌਦਾ। 4, ਹਾਂ, 5, 6, 6 ਦੰਦ ਆ ਬਾਈ, 6 ਦੰਦ ਆ।
ਕਾਲਿਆ, ਮੂੰਹ ਰੇ ਨੂੰ ਰੱਖ ਬਾਈ, ਸਾਈਡ ਤੇ ਹੋ ਨਾਲੇ।
ਇਧਰ ਰਹਿ ਕਰਦੇ।
ਕਰ ਲੋ, ਕਰ ਲੋ ਰੇ।
ਇਧਰ ਰਹਿ ਕਰਦੇ ਆ।
ਲੈ ਵੀ ਕਾਲਿਆ, ਨਵੇੜੀ ਆ ਕੰਮ ਕਰਾਂ ਟਾਈਮ ਨਾਲ। ਆਪਦੇ ਨਗ ਪੂਰੇ ਕਰਨ ਵਾਲੇ ਬਾਈਆਂ ਨੂੰ ਟਾਈਮ ਨਾਲ ਤੋਰੀਏ। ਇਹੋ ਜੀ ਮੰਡੀ ਨਹੀਂ ਕੋਈ ਵੇਖੀ ਜਿਹੜੀ ਐ ਲਗਾਤਾਰ ਹੀ ਚੱਕੀ ਤੁਰੇ ਆਉਂਦੇ।
ਚੱਕੋ ਇੱਕੋ ਇੱਕੋ।
ਹਾਂ।
ਕੱਢ ਦਿੰਦਾ ਸਾਰਾ ਪਰਿਵਾਰ ਇਹਨਾਂ ਦਾ। ਫੜਾ।
ਕਰ ਖਾਲੀ ਬਾਈ ਇਹਨ।
ਨਹੀਂ ਨਹੀਂ।
ਕਿੰਨੇ ਮੰਗੇ?
ਬੱਕਰੀ ਆ, ਉਹ ਪੱਠਾ।
ਕਿੰਨੇ ਮੰਗੇ?
8 ਕਹਿੰਦਾ, ਮੈਂ 6 ਦੇਤਾ।
ਠੀਕ ਆ ਯਾਰ ਬਾਈ ਯਾਰ।
ਨਹੀਂ, ਮੁੱਲ ਇੱਕ ਦੀ ਆਪਾਂ ਧੱਕਾ ਨਹੀਂ ਇਹਦੇ ਨਾਲ ਵੀ ਨਹੀਂ ਕਰਦੇ, ਇਹ ਮੁੱਲ ਇਹਨੇ ਵੀ ਸਹੀ ਮੰਗਿਆ ਹੋਇਆ।
ਧੱਕਾ।
ਨਹੀਂ, ਆਪਾਂ ਗੱਲ
ਜੈ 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 ਕਰਕੇ ਦੇ ਦੇ।
ਫੜਾ ਦੇ।
ਜੈ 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 ਕਰਕੇ
ਫੜਾ ਜੱਬ।
ਫੜਾ ਦੇ।
ਫੜਾ ਦੇ ਯਾਰ।
ਚੱਕ ਬਈ, ਲੈ ਵੀ ਆਹ ਫੈਸਲਾ ਵਧੀਆ ਕੀਤਾ ਜੀ ਤੁਸੀਂ।
ਉਹ ਵੀ ਆਪਣੇ।
ਕਿੰਨੇ ਚ ਕਰਤਾ ਜੀ ਇਹ?
ਇਹਦੀ ਪਰਚੀ ਇਹਨਾਂ ਨੂੰ ਪਾ ਦੇ।
7 ਦਾ ਕਰਤਾ। ਲਓ ਵੀ ਮਿੱਤਰੋ। ਹਾਂ।
ਪਰਚੀ ਇਹਦੀ ਕਰਾ ਦੀ, ਇੱਕ ਦੀ ਪਰਚੀ।
ਕਾਲਿਆ, ਜਾਣ ਕੇ ਹੀ ਪੈਸੇ ਕੱਢ ਰੱਖੇ ਸੀ ਵੀ ਤਾਂ ਦੇਣੇ ਪੈਣੇ ਆ।
ਮੈਂ ਤੁਸੀਂ ਜਿਵੇਂ ਕਹਿੰਦੇ ਮੈਂ ਮੋੜਦਾ, ਤੂੰ ਬੱਕਰੇ ਲੈ ਕੇ ਦਿੰਦਾ ਉੱਥੇ ਕਿਤੇ ਮੋੜਿਆ?
ਨਾ ਵੀ ਨਾ, ਆਪਾਂ ਵੀ ਨਜਾਇਜ਼ ਕਦੇ ਕੀਤਾ?
1000 ਇੱਥੇ ਮਹਿੰਗਾ, 1000 ਉੱਥੇ ਗਾਂ ਮਹਿੰਗਾ ਪਾ ਦੇ।
ਨਜਾਇਜ਼ ਤੇਰੇ ਨਾਲ ਕਦੇ ਧੱਕਾ ਕੀਤਾ ਆਪਾਂ? ਆਮ ਆਮ ਬੰਦੇ ਵਾਲੀ ਗੱਲ ਕਰੀਦੀ ਆ।
ਖੋਲ ਕੇ ਇੱਧਰ ਕਰ ਲਿਆ ਕਰੋ।
ਲੈ ਵੀ ਪੱਠ ਚੰਗੀ ਤਰ੍ਹਾਂ ਦਿਖਾ ਦੇ ਕਾਲਿਆ, ਪਾਸੇ ਹੋ ਜਾ।
ਖੋਲ ਕੇ ਇੱਧਰ ਕਰ ਲਿਆ।
ਖੋਲ ਤੈਨੂੰ।
ਮੂੰਹ ਇਹਨੂੰ ਕਰੀ ਬਾਈ ਇਹਦਾ ਯਾਰ।
ਆ ਤਿੰਨੇ ਹੀ ਵਿਖਾ ਦਿੰਨਾ।
ਲਓ ਵੀ ਬਹੁਤ ਵਧੀਆ ਸੌਦਾ ਕੀਤਾ ਕਾਲੇ ਨੇ।
ਪਾਉਂਦੇ ਨਾ, ਅਗਲਾ ਆਖੂਗਾ ਇੰਨੇ ਇੰਨੇ ਨੂੰ ਲਈ।
7000 ਦੀ ਪੱਠ ਲਈ ਆਹ।
ਕਿੰਨੀਆਂ ਹੋ ਗਈਆਂ?
6 ਦੰਦ।
ਤਿੰਨ ਹੋ ਗਏ।
400 ਮੇਰੇ ਕੰਨੀਆਂ, 200 ਠੀਕ ਹੈ।
ਉਹ ਇੱਧਰ ਕਰ ਲੈ ਜਿਹੜੀ।
ਕਰਤੀਆਂ ਕਰਤੀਆਂ।
ਲਗਾਤਾਰ ਤਿੰਨ ਸੌਦੇ ਕਰਤੇ ਕਾਲੇ ਨੇ।
ਚੱਲ ਆ ਬੱਕਰੇ ਦਾ ਕਰਾ ਬਈ, ਆ ਜਾ ਇੱਧਰ।
ਲਓ ਵੀ ਬਹੁਤ ਚੰਗੀ ਪੱਠ ਆ।
ਆ ਹੋ ਗਏ।
ਪਹਿਲਾਂ ਸੂਈ ਵੀ ਹੈ।
ਪਰਲੇ ਰਕਸ਼ੇ ਤੇ ਲੈ ਜਾ।
ਇਹ ਵੀ ਤੁਹਾਡਾ ਇਹਦਾ।
ਲਓ ਵੀ ਬੱਕਰਾ ਤੁਹਾਨੂੰ ਦਿਖਾਉਣੇ ਆ, ਉਹ ਸਾਹਮਣੇ ਖੜਾ, ਨੇੜੇ ਹੋ ਕੇ ਖਾਵਾਂਗੇ। ਤੇ ਕਪਤਾਨ ਲੈਂਦਾ। ਕਪਤਾਨ, ਕਿੰਨੇ ਦਿਨਾਂ? ਲਓ ਵੀ 6 ਮੰਗਿਆ ਬਾਈ ਨੇ।
ਸਾਈਡ ਹੋ ਜਾ।
ਮੇਰੇ ਤਾਂ ਆਪਣੇ ਹੱਥ 'ਚ ਗਿਆ।
ਹਾਂ, ਨਿਕਲ ਗਿਆ।
4, 1, 2।
ਸਾਡੇ ਰਵਾ ਦਾ ਹੋ ਜਾਣਾ ਇਹ।
ਪੂਰਾ ਕਰ,
ਪੂਰਾ ਕਰ ਦੇ, ਕਰ ਦੇ, ਕਰ ਦੇ, ਕਰ ਦੇ, ਕਰ ਦੇ, ਕਰ ਦੇ, ਬਸ ਤੈਨੂੰ ਮਾਰਦੇ ਨਹੀਂ।
ਫੇਰ ਮਰਦਾ।
ਕਿੰਨੇ ਦਾ ਕਰਤਾ ਕਪਤਾਨ?
5000 ਦਾ।
ਓ ਵਾਹ ਬਾਈ ਵਾਹ। ਲਓ ਜੀ, ਆ ਸੌਦਾ ਬੜਾ ਨਜ਼ਾਰੇਦਾਰ ਹੋਇਆ, ਬਿਨਾਂ ਸਾਈ ਤੋਂ ਸੌਦੇ ਹੋ ਰਿਹਾ ਲਗਾਤਾਰ।
ਹੈਲੋ, ਸਾਈ ਨਹੀਂ ਪੜਦੇ।
ਬੁੱਢੀ ਦਾ ਹੁੰਦਾ।
5000 ਦਾ ਬੱਕਰਾ। ਕਪਤਾਨ ਆ, ਨਜ਼ਾਰੇ ਆ ਗਏ।
ਹੈ।
ਨੇੜੇ ਕਰਕੇ ਨਾ।
ਠੀਕ ਆ।
ਨਜ਼ਾਰੇ।
ਲਾ ਬਈ। ਉਹ ਜੋੜੇ ਦਾ ਨਵੇੜੋ, ਜੋੜੇ ਦਾ।
ਔਰ ਪਿਛਲੇ ਲੈ ਵੇਖੋ ਨਾ।
ਲਓ ਬਈ, ਆ ਪੱਕੀ ਆ ਬੱਕਰੀ ਉਮਰ ਦੀ।
ਆ ਜਾਓ, ਆ ਜਾਓ, ਲਿਆ ਲਿਆ ਦੋਨੇ।
ਉਹ ਬਾਠੇ ਉਹ ਨਾਲ ਕਰ, ਨੇੜੇ ਕਰੀ ਬਾਈ। ਰੱਸੇ ਦੇ ਪੈਸੇ ਅੱਡ ਮੰਗਣਗੇ ਇਹਦੇ।
ਹਾਂ, ਰੱਸਾ।
ਉਹ ਯਾਰ, ਜਦੋਂ ਬਾਈ ਉਹ ਗੱਲ ਕਰੀ ਜਾਂਦਾ ਹੁਣ ਉਹ।
ਬਾਅਦ ਚ ਲੈ ਲਿਓ, ਪੱਕੇ ਬੰਦੇ ਆ, ਕਿੱਧਰ ਜਾਂਦੇ ਆ।
ਹੋਈ ਸਾਈਡ ਤੇ, ਹੋਈ ਸਾਈਡ ਤੇ।
ਇੱਕ ਤਾਂ ਆਹ ਪਾਠਾ ਖੀਰੀ ਆ ਕਿ ਦੋਂਦੀ ਆ ਇਹ ਬਾਈ? ਆ ਦੋਂਦੀ ਆ ਕਿ ਖੀਰੀ? ਵੇਖੀ ਮਾੜਾ।
ਗਰਮ ਹੋਇਆ ਵਾ ਮਾਹੌਲ ਪੂਰਾ ਹੁਣ।
ਆ ਦੱਸੋ ਜੀ ਇਹਦਾ ਹੁਣ।
ਕਪਤਾਨ।
ਸਲਾਹ ਕਰਦੇ ਆ ਜੇ ਆਉਂਦੇ ਹੋਵੇ, ਸਲਾਹ ਕਰਦੇ ਆ ਜਾ ਬਈ।
ਪੱਕੀ ਦਾ ਆਪਣਾ ਬੱਕਰੀ ਦਾ।
ਪੱਕਾ ਮੁੱਲ ਦੱਸ ਦੇ, ਉਨਾ ਹੀ ਯਾਰ, ਉਨਾ ਹੀ ਦਵਾ ਦਾਂਗੇ।
ਦੋਨੇ ਹੀ ਦੱਸੋ, ਨਿੱਕੀ ਪੱਟ ਦੇ ਦੋਨੇ ਦੱਸ।
ਅੱਡ ਦਾ। ਇਹਦਾ 20 ਆ।
ਉਹਦਾ ਕੀ?
ਤੇ ਉਹਦਾ ਉਹਦਾ ਦੱਸ।
ਮੰਗ ਤੂੰ।
ਉਹ ਗੱਲ ਇਹ ਸ਼ਕੀਨ ਨਹੀਂ ਗੀ, ਇਹ ਸ਼ਕੀਨ ਨਹੀਂ।
ਚੱਲ ਉਹਦਾ ਦੱਸ, ਉਹਦਾ ਨਿੱਕੀ ਦਾ।
ਕੱਦ ਵੇ ਹੋਠ ਜਿੱਡੀ।
ਉਹ ਇੱਧਰ ਆ ਯਾਰ।
ਉਹਦਾ ਦੱਸ ਕਰਿਆ ਨਾ, 20,000 ਮੰਗ ਲਿਆ ਤੇਰਾ, 20,000 ਮੁੱਲ ਕੀਤਾ।
ਉਹਦਾ ਦੱਸ ਪੱਠ ਦਾ।
3500 ਦੀ ਵੱਡੀ ਵੇਚੀ ਹੈ ਚਿੱਟੀ ਅੱਖਾਂ ਦੀ।
ਆਹੋ, ਵੇਚੀ 3500 ਦੀ।
ਉਹ ਕਪਤਾਨ ਹੀ ਲੈ ਕੇ ਗਿਆ 3500 ਦੀ।
ਇਹ ਤੂੰ ਅੱਧੀ ਸੀ।
ਤੂੰ ਪੈਸੇ ਕੱਢ ਯਾਰ, ਨਵੇੜ ਇਹ ਬੜਾ ਲੈ ਉਰੇ ਆ।
ਕੱਢ ਦੇ ਖਮਸ ਕਿ ਰਵਾ।
ਨਹੀਂ, ਨਹੀਂ, ਨਹੀਂ।
ਰਵਾ।
ਉਹ ਤੂੰ ਐਵੇਂ ਰੋਈ ਜਾਏਗਾ, ਤੂੰ ਰਿਆ ਤੂੰ।
ਲਓ ਵੀ, ਬਿਨਾ ਮੰਗੇ ਤੇ ਬਿਨਾ ਉਹਦੇ ਆਖਣ ਨੂੰ ਬੋਲੇ ਤੋਂ ਸੌਦੇ ਹੋ ਰਹੇ ਆ।
ਸਿੱਧੇ ਹੀ।
ਸਿੱਧੇ ਪੈਸੇ ਦਿੱਤੇ ਜਾ ਰਹੇ ਅੱਜ ਹੈ।
ਇੱਕ ਹੋਰ ਦੇ ਦੇ।
ਦੇ ਦੇ ਹੋਰ ਇੱਕ, ਹਜੇ ਮੰਨਦਾ ਨਹੀਂ ਉਹ ਬਸ।
ਆਪਾਂ ਉਹਨਾਂ ਦਾ ਵੀ
ਕਿੰਨੇ ਕਰਤੇ ਜੀ?
ਆ ਜਾਓ ਰੇ, ਆ ਜਾਓ।
ਇਹ ਪਾ ਦੇ, ਇੱਕ ਹੋਰ ਪਾ ਦਿਓ, ਦੋ ਹੋਰ ਪਾ ਦਿਓ, ਪਾ ਤੇ ਚਲੋ।
ਕਿੰਨੇ ਦਾ ਕਰਤਾ ਬਾਈ ਗਰਲਾਲ?
4000 ਦੀ ਕਰਤੀ ਜੀ।
ਹਾਂਜੀ।
4000 ਦੀ।
ਵਾਹ ਜੀ ਵਾਹ।
ਬੱਕਰਾ ਹੁੰਦਾ ਪੰਜ ਦਾ ਦਿੱਤਾ ਯਾਰ।
ਨਹੀਂ ਨਹੀਂ, 4 ਦੀ, 4 ਦੀ ਹੈ ਉਹ ਤਾਂ ਵੀ 4 ਦਾ ਘੱਟ।
ਬਾਈ ਜੀ।
ਉਹ ਭਰਾਵਾ, ਬੱਕਰੇ ਨਾਲ ਹੌਲੀ ਆ ਇਹ।
ਦੀ ਨਹੀਂ ਦੇਣੀ।
3500 ਦਿੱਤਾ ਸੀ।
ਕਿੱਡੀ ਰਾਜੀ ਫੜ ਲੈ ਤੂੰ।
ਸ਼ਕੀਨ ਹੈ ਇਹ।
ਉਹ ਤੂੰ ਮੇਰੀ ਗੱਲ ਸੁਣ ਯਾਰ।
ਹੱਸ ਕੇ ਵੇਚ ਨਾਗ ਤੇਰੇ ਐ ਵਿਕੀ ਜਾਂਦੇ ਅੱਜ ਤੇਰੇ।
ਯਾਰ ਤੂੰ ਪਾ 500, ਤੂੰ 500 ਪਾ ਹੋਰ।
ਪੱਠ ਵੇ ਕਿੱਡੀ।
500 ਪਾ, ਲਿਖਾਈ।
ਤੂੰ ਪਾ, ਤੂੰ ਪਾ 500।
ਚੱਲ ਲਿਖਾਈ ਕਰਾ ਦੂੰਗਾ, ਬਾਈ ਨੇ ਕਹਿ
ਉਹਨਾਂ ਨਾਲ ਕਰ ਲੈ।
ਕੋਈ ਨਹੀਂ।
ਉਹ ਕੋਈ ਨਹੀਂ।
ਉਹ ਬਾਈ, ਗੱਲ ਸੁਣੀ ਦੀ ਹੁੰਦੀ ਆ। ਵੇਖ ਤੂੰ, ਐ ਸੌਦੇ ਕਿਸੇ ਦੇ ਹੋਏ ਆ ਕਿਤੇ?
ਬਿਨਾ ਮੰਗੇ ਤੋਂ।
ਬਿਨਾ ਮੰਗੇ ਤਾਂ ਤੈਨੇ ਪੂਰੇ ਪੈਸੇ ਦੇਈ ਜਾਂਦੇ ਆ ਇਹ।
ਨਹੀਂ ਉਹ ਬਿਨਾ
ਇੰਨੇ ਧੜਾ ਧੜ।
ਲੈ ਵੀ ਕਾਲਿਆ।
ਕਾਲੇ ਸਾਈਡ ਤੋਂ ਹੀ ਕਰਾ।
ਠੀਕ ਆ, ਤੈਨੂੰ ਮਹਿੰਗੀ ਤਾਂ ਨਹੀਂ ਇਹ?
ਆਪਾਂ ਨੂੰ ਤੁਸੀਂ ਚਾਹੀਦੇ ਹੋਗੇ ਪਰ।
ਉਹ ਅਸੀਂ ਤਾਂ ਹੈਗੇ ਹੀ ਆ, ਪਰ ਠੀਕ ਆ, ਚਲੋ।
ਨਹੀਂ ਮੰਗੀ।
ਲਗਾਤਾਰ ਚੌਥਾ ਸੌਦਾ ਬਾਈ ਦਾ।
4500 ਸੌਦਾ ਹੋ ਗਿਆ। ਆ ਦੋ ਤੋਂ ਪੱਟ ਸੀਗੀ।
ਆ ਬੱਕਰੀ ਦਾ ਵੀ ਨਵੇੜ ਯਾਰ ਕਾਲਿਆ।
ਬੱਕਰੀ ਕਪਤਾਨ ਨੂੰ ਦੇ।
ਬੱਕਰੀ ਅੰਦਰ ਹੀ ਨਹੀਂ ਹੋ, ਬੱਕਰੀ ਕੇ ਪੈਸੇ ਮੰਗਤ 20,000 ਵਾਲੀ। ਇਹ ਸ਼ਕੀਨ ਨਹੀਂ, ਉਹਨੂੰ ਦੱਸ
वजन वाली मैं दे दूं, ले लो मेरी 8000 की। इन्ने ही वजन हो तो ले लो, दो बकरियां दे दो 16,000।
ਹੋ ਗਿਆ।
ਆ ਰੱਸੇ ਦੇ ਪੈਸੇ ਅੱਡ ਲੱਗਣਗੇ ਤੈਨੂੰ ਵਿੱਚੋਂ ਆਪਣਾ ਕੀ ਨਾਂ ਲੈਂਦੇ ਕਾਲਿਆ।
ਲਓ ਵੀ, ਮਿੰਟੋ ਮਿੰਟੀ ਸੌਦਿਆਂ ਦਾ ਮੀਂਹ ਵਰਾਤਾ ਕਾਲੇ ਨੇ।
ਤੇ ਭਰਾਵਾ ਫੋਨ ਆਇਆ ਉੱਥੋਂ ਬਾਹਰ ਇਹਨਾਂ ਮੁੰਡੇ ਦੇ ਪਿਓ ਦਾ, ਕਹਿੰਦਾ ਵੇਚਣੇ ਸਾਰੇ।
ਨਜ਼ਾਰੇ ਆ ਗਏ।
ਓਏ ਹਜੇ ਬੱਕਰੀਆਂ ਬਹੁਤ ਖੜੀਆਂ ਇਹਨਾਂ ਕੋਲੇ।
ਸਹੀ ਹੈ ਜੀ।
ਛੱਡਿਆ ਕਰੇ।
ਤੇ ਲਿਆਓ, ਲਿਆਉਣੀਆਂ ਸੀਗੀਆਂ।
ਕਿੰਨੀਆਂ? ਇਕੱਠੀਆਂ ਹੀ ਦੇ ਸਾਰੀਆਂ।
ਇਹ ਤਾਂ ਲੈ ਕੇ ਗਿਆ ਇਹ ਹਜੇ।